ਮਹਿਲਾ ਖਿਡਾਰੀਆਂ ਦੀ ਕੁਝ ਅਣਪਛਾਤਿਆਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ। ਦਰਅਸਲ ਇਹ ਮਾਮਲਾ ਉਸ ਸਮੇਂ ਭਖਿਆ ਜਦੋਂ ਆਪਣਾ ਟੂਰਨਾਮੈਂਟ ਖਤਮ ਕਰ ਕੋਚ ਸਣੇ 7 ਤੋਂ 8 ਮਹਿਲਾ ਖਿਡਾਰੀਆਂ ਖਾਣ ਦੇ ਲਈ ਇੱਕ ਰੈਸਟੋਰੈਂਟ ਦੇ ਬਾਹਰ ਉਤਰੀਆਂ ਹਨ, ਜਿਸ ਦੇ ਚਲਦੇ ਉਹਨਾਂ ਦੇ ਵੱਲੋਂ ਰੈਸਟੋਰੈਂਟ ਬਾਹਰ ਖੜੀ ਇੱਕ ਸਕੋਰਪੀਓ ਕਾਰ ਤੇ ਹੱਥ ਰੱਖਿਆ ਗਿਆ। ਇਸ ਦੌਰਾਨ ਕਾਰ ਮਾਲਕ ਅਤੇ ਕੁਝ ਅਣਪਛਾਤਿਆਂ ਦੇ ਵੱਲੋਂ ਇਹਨਾਂ ਖਿਡਾਰੀਆਂ ਦੇ ਨਾਲ ਬਦਸਲੂਕੀ ਕੀਤੀ ਗਈ। ਖਿਡਾਰੀਆਂ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਹਨ ਕਿ ਇਹਨਾਂ ਨੌਜਵਾਨਾਂ ਦੇ ਵੱਲੋਂ ਸਾਡੇ ਨਾਲ ਕੁੱਟਮਾਰ ਕੀਤੀ ਗਈ ਹੈ। ਦੱਸ ਦਈਏ ਕਿ ਜਦੋਂ ਇਹ ਮਾਮਲਾ ਭਖਿਆ ਤਾਂ ਨੌਜਵਾਨ ਮੌਕੇ ਤੋਂ ਕਾਰ ਛੱਡ ਫਰਾਰ ਹੋ ਗਏ ਨੇ। ਇਸ ਮੌਕੇ ਪੁਲਿਸ ਦੇ ਵੱਲੋਂ ਮੌਜੂਦਾ ਥਾਂ ਤੇ ਪਹੁੰਚ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਖਿਡਾਰੀਆਂ ਦੇ ਬਿਆਨ ਦੇ ਆਧਾਰ ਤੇ ਹੁਣ ਅਗਲੇਰੀ ਕਾਰਵਾਈ ਵੀ ਕੀਤੀ ਜਾ ਰਹੀ ਹੈ। ਇਹ ਤਾਜ਼ਾ ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ, ਜਿੱਥੇ ਮਹਿਲਾ ਖਿਡਾਰੀਆਂ ਦੇ ਨਾਲ ਕੁਝ ਨੌਜਵਾਨਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ, ਜਿਸ ਦੇ ਚਲਦੇ ਹੁਣ ਖਿਡਾਰੀਆਂ ਦੇ ਵੱਲੋਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਮੁਲਜ਼ਮਾਂ ਨੂੰ ਕਾਬੂ ਕਰ ਉਹਨਾਂ ਖਿਲਾਫ ਕਾਰਵਾਈ ਕਰ ਸਖਤ ਸਜ਼ਾ ਦੇਣ ਦੀ ਮੰਗ ਕੀਤੀ ਗਈ ਹੈ। ਇਸ ਮੌਕੇ ਪੁਲਿਸ ਪ੍ਰਸ਼ਾਸਨ ਨੇ ਕਿਹਾ ਕਿ ਨੌਜਵਾਨਾਂ ਨੂੰ ਜਲਦ ਕਾਬੂ ਕਰ ਉਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇਗੀ।
ਹਾਂਜੀ, ਮੇਰਾ ਨਾਮ ਜੀ ਦੀਕਸ਼ਦੀਪ ਕੌਰ ਗੁਰੂ ਆ ਤੇ ਮੈਂ ਕਬੱਡੀ ਪਲੇਅਰ ਆ ਜੀ। ਮੇਰਾ ਨਾਮ ਕਬੱਡੀ 'ਚ ਦੀਕਸ਼ੂ ਬਠਿੰਡਾ ਜੀ। ਅਸੀਂ ਖੇਡ ਕੇ ਆਏ ਸੀ ਜੀ ਮੈਚ ਤੇ ਬਹੁਤ ਮਤਲਬ ਜਗ੍ਹਾ ਟ੍ਰੈਫਿਕ ਜਾਮ ਕਰਕੇ ਸਾਨੂੰ ਚਲੋ ਇੱਧਰ ਦੀ ਕੱਢਣਾ ਪਿਆ ਮਹੇਸ਼ਵਰੀ ਚੌਂਕ ਵਿੱਚੋਂ ਦੀ। ਤੇ ਸਰ, ਮਹੇਸ਼ਵਰੀ ਚੌਂਕ ਦਾ ਹਾਲ ਦੇਖੀਏ ਤਾਂ ਬਹੁਤ ਬੁਰਾ ਹਾਲ ਆ। ਤੇ ਇੱਥੇ ਗੱਡੀ ਖੜੀ ਸੀਗੀ ਤੇ ਇੱਥੇ ਕੋਈ ਗੱਡੀ ਖੜੀ ਸੀਗੀ ਤੇ ਜਸਟ ਅਸੀਂ ਹੱਥ ਰੱਖਤਾ ਜਸਟ ਗੱਡੀ ਤੇ, ਤੇ ਉੱਥੇ ਦੂਰ ਸਾਡੇ ਤੋਂ ਕੁਝ ਮੀਟਰ ਦੂਰ, 5-7 ਮੀਟਰ ਦੂਰ ਮੁੰਡੇ ਖੜੇ ਸੀਗੇ ਤੇ ਉਹਨਾਂ ਨੇ ਮਤਲਬ ਗਲਤ ਵਰਡ ਜਿਹਨੂੰ ਆਪਾਂ ਨੂੰ ਕਹਿੰਦੇ ਸ਼ਬਦਾਂ ਦਾ ਪ੍ਰਯੋਗ ਕੀਤਾ, ਜਿਹਦੇ ਕਰਕੇ ਵੀ ਸਾਨੂੰ ਗੁੱਸਾ ਚੜਿਆ ਤੇ ਸਾਡੇ ਕੋਚ ਸਾਹਿਬ ਤੇ ਅਸੀਂ ਚਲੋ ਉਹਨਾਂ ਨੂੰ ਬੋਲਣ ਗਏ ਤੇ ਜਦੋਂ ਅਟੈਕ ਕਰਨ ਲੱਗ ਗਏ, ਮੈਂ ਵਾਈਪਰ ਦਾ ਮਤਲਬ ਚੱਕਣਾ ਪਿਆ ਜੀ ਜਦੋਂ ਉਹ ਹੱਥ ਪਾਉਣ ਲੱਗ ਗਏ ਸੀਗੇ ਤੇ ਉਸ ਤੋਂ ਬਾਅਦ ਉਹ ਸਾਡੇ ਸਾਰੇ ਗਲ ਪੈ ਗਏ, ਹੱਥਾਪਾਈ ਕੀਤੀ, ਬਹੁਤ ਗਲਤ ਤਰੀਕੇ ਨਾਲ ਟੱਚ ਕੀਤੇ।
ਕੀ ਮੰਗ ਕਰਦੇ ਹੋ?
ਮੰਗ ਹੀ ਮੈਂ ਤਾਂ ਹੀ ਕਹਿੰਦੀ ਵੀ ਜੇ ਖਿਡਾਰੀ ਸੇਫ ਨਹੀਂ ਫਿਰ ਤਾਂ ਕੋਈ ਵੀ ਸੇਫ ਨਹੀਂ।
ਇੱਥੇ ਤੁਸੀਂ ਮਹੇਸ਼ਵਰੀ ਚੌਂਕ 'ਚ ਕਿਉਂ ਰੁਕੇ ਸੀ?
ਕਿਉਂਕਿ ਅਸੀਂ ਇੱਥੇ ਖਾਣ ਪੀਣ ਰੁਕੇ ਸੀ, ਸਾਡੇ ਬੱਚੇ ਭੁੱਖੇ ਸੀ ਸਵੇਰ ਦੇ ਹੀ। ਅਸੀਂ ਮੈਚ ਖੇਡ ਕੇ ਆਏ ਸੀ।
ਕਿੱਥੋਂ ਆਏ ਇਸ ਮੈਚ?
ਅਸੀਂ ਮੈਚ ਖੇਡ ਕੇ ਆਏ ਸੀ ਆਪਣੇ ਮਹਿਮੇ ਸਰ ਤੋਂ।
ਕਿੰਨੇ ਜਿਹੜੇ ਹੈਗੇ ਨੇ ਖਿਡਾਰੀ ਨੇ ਤੁਹਾਡੇ ਨਾਲ?
ਮੇਰੇ ਨਾਲ 7-8 ਖਿਡਾਰੀ ਨੇ ਜੀ।
ਮੇਰਾ ਨਾਮ ਹਰਸਿਮਰਨ ਸਿੰਘ ਹੈ ਬਈ, ਮੈਂ ਢਵਾਲੀ ਟੀਮ ਦਾ ਕੋਚ ਹਾਂ ਤੇ ਅੱਜ ਅਸੀਂ ਇੱਥੇ ਬਠਿੰਡੇ ਖੜੇ ਹਾਂ ਤੇ ਅੱਜ ਬਹੁਤ ਹੀ ਬਦਤਮੀਜ਼ੀ ਹੋਈ ਹੈ ਆਪਣੇ ਪਲੇਅਰ ਨਾਲ।
ਕਿੱਥੋਂ ਆਏ ਸੀਗੇ ਤੇ ਕਿੱਥੇ ਜਾਣਾ ਸੀ?
ਅਸੀਂ ਮਹਿਮੇ ਸਰਜੇ ਤੋਂ ਆਏ ਸੀਗੇ ਗੇਮ ਪਲੇ ਕਰਕੇ ਤੇ ਆਪਣੇ ਜੇ ਪਲੇਅਰ ਨੂੰ ਭੁੱਖ ਲੱਗੀ ਸੀ, ਅਸੀਂ ਇੱਥੇ ਰੁਕੇ ਸੀ ਕੈਫੇ 'ਚ ਉਹਨੂੰ ਖਵਾਉਣ ਪਿਆਉਣ ਤੇ ਇੱਥੇ ਕੁਝ ਮੁੰਡਿਆਂ ਨੇ ਸਾਡੇ ਪਲੇਅਰ ਨਾਲ ਬਦਤਮੀਜ਼ੀ ਕੀਤੀ।
ਕੀ ਕਾਰਨ, ਕਿਉਂ ਕੀਤੀ ਉਹਨਾਂ ਨੇ?
ਇੱਕ ਗੱਡੀ ਤੇ ਹੱਥ ਰੱਖਿਆ ਸੀਗਾ ਜਸਟ ਓਨਲੀ ਤੇ ਉਹ ਮੂਹਰੋਂ ਗਾਲਾਂ ਕੱਢਣ ਲੱਗ ਗਏ ਤੇ ਕੁਝ ਬੈਂਪਰ ਵਗੈਰਾ ਚੱਕੇ, ਅਸੀਂ ਬਹੁਤ ਉਹਨੂੰ ਹਟਾਇਆ ਤੇ ਆਪਣੇ ਪਲੇਅਰ ਤੇ ਸੱਟ ਵੀ ਮਾਰ ਸਕਦੇ ਸੀ। ਹਾਂਜੀ।
ਤੇ ਇੱਥੇ ਰੁਕੇ ਕਾਹਦੇ ਵਾਸਤੇ ਸੀ?
ਖਾਣ ਪੀਣ ਵਾਸਤੇ ਜੀ, ਭੁੱਖ ਲੱਗੀ ਸੀ ਪਲੇਅਰ ਨੂੰ।
ਕਿੰਨੇ ਤੁਹਾਡੇ ਨਾਲ ਖਿਡਾਰੀ ਨੇ?
ਮੇਰੇ 7 ਖਿਡਾਰੀ ਜੀ।
ਲੜਕੀਆਂ ਨੇ ਕਿ ਲੜਕੇ ਨੇ?
ਲੜਕੇ ਜੀ ਸਰ।
ਲੜਕੀਆਂ ਨੇ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਚੌਂਕ 'ਚ ਇਸ ਤਰ੍ਹਾਂ ਦੀ ਘਟਨਾ ਵਾਪਰੀ ਹੈ ਇੱਥੇ, ਤੁਸੀਂ ਕਿਵੇਂ ਹਾਲਾਤ ਨੂੰ ਕਿਵੇਂ ਦੇਖਦੇ ਹੋ ਵੀ ਜਿਵੇਂ ਲੜਕੀਆਂ ਸੀਗੀਆਂ ਤੇ ਉਹਨਾਂ ਨੇ ਹੱਥ ਰੱਖਣ ਦੇ ਕਾਰਨ ਹੀ ਮਤਲਬ ਗੁੱਸੇ ਹੋ ਗਏ?
ਪ੍ਰਸ਼ਾਸਨ ਤੋਂ ਮੰਗ ਹੈ ਵੀ ਸਾਨੂੰ ਇੱਕ ਆ ਪਲੇਅਰ ਨੂੰ ਅਜੇ ਨਹੀਂ ਸੇਫ ਤਾਂ ਫਿਰ ਕੋਈ ਵੀ ਨਹੀਂ ਸੇਫ, ਤੇ ਇਹਦੀ ਸਖਤ ਕਾਰਵਾਈ ਕੀਤੀ ਜਾਵੇ।
ਪੁਲਿਸ ਆ ਗਈ ਮੌਕੇ ਤੇ?
ਮੌਕੇ ਤੇ ਪੁਲਿਸ ਤਾਂ ਪਹੁੰਚ ਗਈ, ਪਰ ਉਹ ਭੱਜ ਗਏ ਸੀਗੇ ਮੁੰਡੇ।
ਕਾਹਦੇ ਤੇ ਸੀਗੇ ਉਹ?
ਉਹ ਗੱਡੀ ਤੇ ਆਏ ਸੀਗੇ, ਆ ਗੱਡੀ ਸਕਾਰਪੀਓ ਖੜੀ ਹੈ ਵੀਰੇ ਪਿੱਛੇ, ਤੇ ਉਹ ਇਹ ਤੇ ਆਏ ਸੀਗੇ।
ਗੱਡੀ ਖੜੀ ਹੈ ਉਹਨਾਂ ਦੀ?
ਹਾਂ, ਗੱਡੀ ਖੜੀ ਹੈ।
ASI Gursahib Singh, ਥਾਣਾ ਸਿਵਲ ਲਾਈਨ ਬਠਿੰਡਾ। ਅੱਜ ਮੈਂ ਡਿਊਟੀ ਅਫਸਰ ਥਾਣਾ ਸਿਵਲ ਲਾਈਨ ਦੇ ਵਿੱਚ। ਹੁਣੇ ਹੁਣੇ ਸਾਡੇ ਕੋਲ ਇੱਕ ਸਾਡੀ ਪੀਸੀਆਰ ਦਾ ਫੋਨ ਗਿਆ ਸੀ ਵੀ ਐਂ ਕਰਕੇ ਲੜਕੀਆਂ ਦੇ ਨਾਲ ਕੋਈ ਕੁੱਟਮਾਰ ਹੋਈ ਹੈ ਆਪਣਾ ਮਹੇਸ਼ਵਰੀ ਚੌਂਕ 'ਚ। ਜੋ ਮੌਕੇ ਤੇ ਆਏ ਆ, ਮੌਕੇ ਤੇ ਆ ਕੇ ਤੇ ਬੰਦੇ ਮੌਕੇ ਤੇ ਸੀਗੇ, ਮੁੰਡੇ ਕੁੱਟਮਾਰ ਵਾਲੇ ਭੱਜ ਗਏ। ਕੁੜੀਆਂ ਦੀ ਸਟੇਟਮੈਂਟ ਲਵਾਂਗੇ, ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਗੱਡੀ ਉਹਨਾਂ ਦੀ ਦੱਸਿਆ ਜਾ ਰਿਹਾ ਵੀ ਖੜੀ ਹੈ ਉਹਨਾਂ ਦੀ?
ਆ ਗੱਡੀ ਪਿੱਛੇ ਦਿਖ ਹੀ ਰਹੀ ਹੈ ਜੀ ਆਪਾਂ ਨੂੰ, ਗੱਡੀ ਖੜੀ ਹੈ।